ਸਤਿ ਸ਼੍ਰੀ ਅਕਾਲ ਮਾਹਿਲਪੁਰ ਵਾਲਿਓ, ਕੀ ਹਾਲ ਚਾਲ ਹੈ ਜੀ? ਲਓ ਜੀ ਦੋਸਤੋ, ਜੇ ਤਾਂ ਮਾਹਿਲਪੁਰ ਦੇ ਵਿੱਚ ਜੂਸ ਪੀਣਾ ਨਾ ਬਿਨਾਂ ਪਾਣੀ ਤੋਂ ਪਿਓਰ, ਇਹ ਬੰਦਾ ਆਪਾਂ ਪੱਕਾ ਰੱਖਿਆ ਆ, ਠੀਕ ਆ। ਇਹ ਹੈਗਾ ਜੀ ਸਿਵਲ ਹਸਪੀਟਲ ਦੀ ਗਲੀ ਦੇ ਕੋਲ, ਠੀਕ ਆ। ਸਪੈਸ਼ਲੀ ਜੇ ਕਿਸੇ ਨੇ ਸਪੈਸ਼ਲੀ ਜੂਸ ਪੀਣਾ ਜਾਂ ਕੁਝ ਵੀ, ਆਹ ਭਾਜੀ ਮਾਲਕ ਆ। ਤੇ ਰਾਮ ਰਾਮ, कैसे हो जी? ठीक हो?
ਵਧੀਆ ਵਧੀਆ ਮਹਾਰਾਜ, ਵਧੀਆ।
ठीक है, तो बहुत ही बढ़िया लगा। अभी दोबारा डेली पीते हैं हम आपसे जूस, तो बहुत ही मजा आ रहा है आपका जूस पीकर। ठीक है, आपको मजा आ रहा है पिलाने में?
हाँ जी, क्यों नहीं। अरे हम तो शौक है, हम तो चाहता हूँ कि बढ़िया एक नंबर का जूस पिए कस्टमर।
हाँ, तो आपके जूस में अब बताओ क्या क्या स्पेशल क्या होता है कि पानी पानी डालते हो या क्या होता है?
नहीं नहीं नहीं, पानी पुनी कुछ नहीं, एकदम प्योर। जैसा कहा कहते हैं, अगर को कहते हैं मीठा तो मीठा, वरना मीठा उठा कुछ नहीं पाएगा।
Fresh juice होता है।
Fresh fresh.
ਦੋਸਤੋ, ਇੱਥੇ ਆ ਦੇਖੋ, ਆ ਏਰੀਆ ਹੈ ਮੇਰਾ ਭਰਾ, ਤੁਸੀਂ ਜਾਣਦੇ ਹੀ ਆ ਆਪਣੇ ਮਾਹਿਲਪੁਰ ਵਾਲੇ, ਠੀਕ ਆ। ਤੇ ਆਹ ਗਲੀ ਆ, ਇਹਦੇ ਨਾਲ ਹੀ ਆ ਮੁੰਡੇ ਦੀ ਦੁਕਾਨ ਆ ਜੂਸ ਦੀ, ਠੀਕ ਹੈ ਜੀ। ਤੇ ਆਓ ਮੇਰਾ ਭਰਾ, ਆਪਾਂ ਤਾਂ ਚਲੋ ਸਾਡਾ ਤਾਂ ਨਿੱਤ ਦਾ ਕੰਮ ਆ, ਆਪਾਂ ਇਹਨਾਂ ਤੋਂ ਨਿੱਤ ਪੀਂਦੇ ਆ ਜੂਸ, ਠੀਕ ਆ। ਤੇ ਠੀਕ ਆ, ਓਕੇ ਫਿਰ, ਸਤਿ ਸ਼੍ਰੀ ਅਕਾਲ।